ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾਵੇ, ਤੁਧ ਭਾਵੈ ਤਾਂ ਨਾਮ ਜਪਾਵੇ। ਤੁਧ ਭਾਵੈ ਤਾਂ ਨਾਮ ਜਪਾਵੇ, ਤੁਧ ਭਾਵੈ ਤਾਂ ਨਾਮ ਜਪਾਵੇ।
ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਲਨ ਤਿਵਾਰੀ ਲਲਨ ਤਿਵਾਰੀ।
ਹਾਂਜੀ? ਗਗਨ ਤਿਵਾਰੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਤੁਸੀਂ ਬਜ਼ੁਰਗਾਂ ਨੂੰ?
ਬਿਰਧ ਆਸ਼ਰਮ 'ਚ ਲੈ ਕੇ ਆਇਆ ਜੀ ਪਟਿਆਲੇ।
ਵੀਰ ਜੀ ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋ?
ਅੱਛਾ ਮੈਂ ਮੋਗੇ ਤੋਂ ਆਇਆ ਜੀ।
ਹਾਂਜੀ?
ਮੋਗੇ ਤੋਂ ਆਇਆ ਜੀ।
ਮੋਗਾ ਕਿਹੜੀ ਜਗ੍ਹਾ ਕੋਈ ਐਡਰੈਸ ਹੈਗਾ ਮੋਗੇ ਦਾ?
ਹਾਂਜੀ ਜੀਰਾ ਰੋਡ ਦਾਣਾ ਮੰਡੀ ਤੋਂ।
ਹਾਂਜੀ?
ਜੀਰਾ ਰੋਡ ਦਾਣਾ ਮੰਡੀ।
ਜੀਰਾ ਰੋਡ ਦਾਣਾ ਮੰਡੀ ਕੋਈ ਮੁਹੱਲੇ ਦਾ ਨਾਮ?
ਨਹੀਂ ਉਹ ਦਾਣਾ ਮੰਡੀ ਹੀ ਹੈ ਜੀ, ਉੱਥੇ ਕਣਕ ਵਗੈਰਾ ਆਉਂਦਾ ਝੋਨਾ ਕਣਕ।
ਤੁਸੀਂ ਮੇਨ ਫਿਰ ਦਾਣਾ ਮੰਡੀ ਦੇ ਵਿੱਚ ਰਹਿੰਦੇ ਹੋ?
ਹਾਂਜੀ ਹਾਂਜੀ ਉਹਦੇ ਵਿੱਚ ਹੀ ਰਹਿੰਦੇ।
ਤੁਸੀਂ ਪਰਿਵਾਰ ਦੇ ਨਾਲ?
ਹਾਂਜੀ ਹਾਂਜੀ ਮੈਂ ਤੇ ਦਾਦਾ ਜੀ ਇਕੱਲਾ ਆ ਕੇ ਰਹਿੰਦੇ ਹਾਂ ਕਿਰਾਏ 'ਤੇ।
ਤੇ ਪਰਿਵਾਰ 'ਚ ਹਾਂਜੀ ਤੁਸੀਂ ਤੇ ਦਾਦਾ ਜੀ ਇਕੱਲੇ ਕਿਰਾਏ ਦੇ ਤੁਹਾਡੇ ਦਾਦਾ ਜੀ ਲੱਗਦੇ ਆ?
ਹਾਂਜੀ ਮੇਰੇ ਦਾਦਾ
ਤੇ ਤੁਹਾਡਾ ਬਾਕੀ ਪਰਿਵਾਰ?
ਬਾਕੀ ਮੇਰਾ ਡੈਡੀ ਦੀ ਡੈਥ ਹੋਈ ਹੈ ਜੀ।
ਕਦੋਂ ਹੋ ਗਈ?
ਤਿੰਨ ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਫਿਰ ਤੁਸੀਂ ਘਰ ਦੇ ਵਿੱਚ ਇਹਨਾਂ ਦਾ ਧਿਆਨ ਨਹੀਂ ਰੱਖ ਸਕਦੇ?
ਨਹੀਂ ਭਾਜੀ ਜੇ ਮੈਂ ਧਿਆਨ ਰੱਖਦਾ ਘਰੇ ਰਹਿ ਕੇ ਫਿਰ ਜੇ ਮੈਂ ਕੰਮ 'ਤੇ ਨਹੀਂ ਜਾਂਦਾ ਫਿਰ ਮੇਰਾ ਔਖਾ ਹੋ ਜਾਂਦਾ ਜੀ। ਫਿਰ ਹਾਂ ਮਜਬੂਰੀ ਕਰਕੇ
ਅੱਛਾ। ਤੇ ਤੁਹਾਡੇ ਮਦਰ ਵਗੈਰਾ ਤੁਹਾਡਾ ਛੋਟਾ ਭਾਈ?
ਛੋਟਾ ਭਾਈ ਹੈਗਾ ਜੀ, ਉਹ ਮੇਰਾ ਸਾਥ ਨਹੀਂ ਦਿੰਦਾ ਜੀ ਉਹ ਮਾਂ ਅਤੇ ਉਹ ਅਲੱਗ ਹੀ ਰਹਿੰਦੇ ਆ।
ਅੱਛਾ ਉਹ ਆਪਣੀ ਮੰਮੀ ਨਾਲ ਲੱਗ ਰਹਿੰਦਾ ਤੇ ਤੁਸੀਂ ਆਪਣੇ ਦਾਦਾ ਜੀ ਨਾਲ ਲੱਗ ਰਹਿੰਦੇ ਸੀ? ਤੇ ਤੁਸੀਂ ਆਪਣੇ ਦਾਦਾ ਜੀ ਦੀ ਸੇਵਾ ਕਿੰਨੀ ਦੇਰ ਕੀਤੀ ਹੈ?
ਹਾਂਜੀ ਹਾਂਜੀ। ਤਕਰੀਬਨ ਇੱਕ ਸਾਲ ਹੋ ਗਿਆ ਜੀ।
ਤੁਸੀਂ ਆਪ ਯਾਨੀ ਕਿ ਕੰਮ ਵੀ ਕਰਦੇ ਤੇ ਘਰੇ ਇਕੱਲੇ ਰਹਿੰਦੇ ਸੀ ਫਿਰ?
ਹਾਂਜੀ ਹਾਂ ਘਰੇ ਇਕੱਲੇ
ਤੇ ਤੇ ਇਹਨਾਂ ਦੀ ਦੇਖਭਾਲ ਵਾਲਾ ਕੋਈ ਵੀ ਨਹੀਂ ਸੀ?
ਕੋਈ ਨਹੀਂ ਸੀ
ਤੁਹਾਨੂੰ ਉਹਨਾਂ ਦਾ ਪਤਾ ਕਿਵੇਂ ਲੱਗਿਆ?
ਇਹ ਮੈਂ ਨੈੱਟ 'ਤੇ ਦੇਖਿਆ ਸੀਗਾ ਜੀ।
ਓਕੇ ਫਿਰ ਤੁਸੀਂ ਫੋਨ ਕੀਤਾ?
ਹਾਂਜੀ ਜਿਹੜੇ ਅੰਕਲ ਜੀ ਹੈਗੇ ਮੇਨ ਉਹਨਾਂ ਨੂੰ ਫੋਨ ਕੀਤਾ ਸੀ ਉਹਨਾਂ ਨੇ ਕਿਹਾ ਕਿ ਹਾਂਜੀ ਆ ਜਾਓ ਤੁਸੀਂ।
ਠੀਕ ਹੈ ਤੇ ਇਹਨਾਂ ਨੂੰ ਕੋਈ ਬਿਮਾਰੀ ਵਗੈਰਾ ਤਾਂ ਨਹੀਂ ਹੈਗੀ?
ਕੋਈ ਬਿਮਾਰੀ ਨਹੀਂ ਹੈਗੀ ਕੋਈ ਬਿਮਾਰੀ
ਉੱਦਾਂ ਖਾਂਦੇ ਪੀਂਦੇ ਸਾਰਾ ਕੁਝ ਠੀਕ ਹੈ ਪਰ ਆਪ ਇਹ ਚੱਲ ਫਿਰ ਨਹੀਂ ਸਕਦੇ ਹੈਂ?
ਹਾਂ, ਸਾਰਾ ਆਪ ਚੱਲ ਫਿਰ
ਤੇ ਲੈਟਰਿਨ ਬਾਥਰੂਮ ਉੱਤੇ ਹੀ ਕਰਦੇ ਆ?
ਨਹੀਂ ਮੈਂ ਜਿਵੇਂ ਨਾ ਇੰਗਲਿਸ਼ ਟੋਇਲਟ ਸੀਗਾ ਤੇ ਉਹ 'ਤੇ ਲਿਜਾ ਕੇ ਬਿਠਾ ਦਿੰਦਾ ਸੀ ਫਿਰ ਕਰ ਦਿੰਦਾ ਸੀ।
ਅੱਛਾ ਤੁਸੀਂ ਉਹ ਯਾਨੀ ਕਿ ਚੱਕ ਕੇ ਕਰਾਉਂਦੇ ਸੀ ਫਿਰ ਉੱਥੇ ਤੇ ਚੱਕ ਕੇ ਬਿਠਾ ਦਿੰਦੇ ਸੀ।
ਹਾਂਜੀ ਹਾਂਜੀ।
ਚਲੋ ਤਾਂ ਇਹਨਾਂ ਦੀ ਪੈਨਸ਼ਨ ਵਗੈਰਾ ਕੋਈ ਹੋਰ ਜ਼ਮੀਨ ਜਾਇਦਾਦ ਕੁਝ ਹੈਗਾ ਨਾ ਦਾ ਚਲੋ ਹੁਣ ਇਹਨਾਂ ਦੀ ਸਾਰੀ ਸੇਵਾ ਆਸ਼ਰਮ ਹੀ ਕਰੂਗਾ।
ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਤੇ ਕੋਈ ਵੀ ਦਿੱਕਤ ਆਏਗੀ ਪਰੇਸ਼ਾਨੀ ਆਏਗੀ ਕੁਝ ਵੀ ਹੁੰਦਾ ਫਿਰ ਤੁਹਾਨੂੰ ਜਦੋਂ ਫੋਨ ਕਰਾਂਗੇ ਤੁਸੀਂ ਆਓਗੇ ਉਦੋਂ?
ਹਾਂਜੀ। ਹਾਂਜੀ ਆ ਜਾਵਾਂਗੇ ਜੀ। ਦੋ ਤਿੰਨ ਘੰਟੇ ਦਾ ਵਾਟ ਆ ਉਨਾ ਕੁ ਤਾਂ ਟਾਈਮ ਲੱਗੂਗਾ ਜੀ ਮੋਗੇ ਤੋਂ ਤਿੰਨ ਘੰਟੇ ਤਾਂ ਆਰਾਮ ਨਾਲ ਲੱਗ ਹੀ ਜਾਂਦੇ ਉਨੇ ਕੁ 'ਚ ਮੈਂ ਆ ਜਾਊਂਗਾ ਤਿੰਨ ਚਾਰ ਘੰਟੇ 'ਚ।
ਠੀਕ ਹੈ। ਕਿਉਂਕਿ ਉੱਦਾਂ ਦਾ ਆਸ਼ਰਮ ਇਹਨਾਂ ਦਾ ਸਾਰਾ ਧਿਆਨ ਰੱਖੇਗਾ ਕਈ ਵਾਰ ਬਿਮਾਰੀ ਹੋ ਜਾਂਦੀ ਹੈ ਕੋਈ ਵੀ ਘਟਨਾ ਮਿਸਹੈਪਨਿੰਗ ਕੁਝ ਵੀ ਹੁੰਦਾ ਠੀਕ ਹੈ ਨਾ ਤੁਹਾਨੂੰ ਰਿੰਗ ਕਰਾਂਗੇ। ਠੀਕ ਹੈ ਜੀ ਕਿਉਂਕਿ ਸਮੇਂ ਦਾ ਕੁਝ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਠੀਕ ਓਕੇ।
ਦਰਸ਼ਨ ਕੋ ਹਮ ਬਾਰੇ ਤੇਰੇ ਦਰਸ਼ਨ ਕੋ ਹਮ।
ਤੇਰੇ ਦਰਸ਼ਨ ਕੋ ਹਮ ਬਾਰੇ, ਤੇਰੇ ਦਰਸ਼ਨ ਕੋ ਹਮ ਬਾਰੇ। ਚਰਨ ਧੂੜ ਤੇਰੀ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਵਾਰਾ, ਤੇਰੇ ਦਰਸ਼ਨ ਕੋ ਬਲਵਾਰਾ। ਤੁਧ ਪਾਵੇ ਤਾਂ ਨਾਮ ਜਪਾਵੇ, ਤੁਧ ਪਾਵੇ ਤਾਂ ਨਾਮ ਜਪਾਵੇ। ਤੁਧ ਪਾਵੇ ਤਾਂ ਨਾਮ ਜਪਾਵੇ, ਤੁਧ ਪਾਵੇ ਤਾਂ ਨਾਮ ਜਪਾਵੇ। ਤੁਧ ਪਾਵੇ ਤਾਂ।